ਲਾਈਵ ਤਸਵੀਰਾਂ ਦੇਖ ਰਹੇ ਹੋ Marshal News TV ਉੱਤੇ। ਇਸ ਟਾਈਮ ਜੋ ਕਿ ਦੂਜੀ ਕਾਰਵਾਈ ਜੋ ਕਿ ਅਨਮੋਲ ਗਗਨ ਮੈਡਮ ਵੱਲੋਂ ਕੀਤੀ ਗਈ ਹੈ। ਇਸ ਟਾਈਮ ਜੋ ਕਿ ਨਜਾਇਜ਼ ਉਸਾਰੀ ਦੀ ਦੁਕਾਨਾਂ ਸਨ, ਉਹਨਾਂ ਨੂੰ ਢਾਇਆ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਖੁਦ ਉਰੇ ਪਹੁੰਚੀ ਹੋਈ ਹੈ ਮੈਡਮ ਅਨਮੋਲ ਗਗਨ ਮਾਨ। ਉਹਨਾਂ ਵੱਲੋਂ ਜੋ ਕਿ ਇਹ ਕਾਰਵਾਈ ਕੀਤੀ ਜਾ ਰਹੀ ਹੈ। ਦੂਜੀ ਜੋ ਕਿ ਕਾਰਵਾਈ ਕੀਤੀ ਗਈ ਹੈ, ਉਸ ਤੋਂ ਪਹਿਲਾਂ ਥੋੜਾ ਉਰਾਂ ਜੋ ਕਿ ਦੁਕਾਨਾਂ ਢਾਈਆਂ ਗਈਆਂ ਸਨ, ਜੋ ਕਿ ਹਲੇ ਬਣ ਰਹੀਆਂ ਸਨ।
ਚੱਲ, ਨਜਾਇਜ਼ ਉਸਾਰੀਆਂ ਨੂੰ ਲੈ ਕੇ ਪਿਛਲੇ ਦਿਨੀਂ ਤੁਸੀਂ ਦੇਖਿਆ ਸੀ ਕਿ ਕੁਰਾਲੀ ਦੇ ਵਿੱਚ MLA ਮੈਡਮ ਅਨਮੋਲ ਗਗਨ ਮਾਨ ਵੱਲੋਂ ਇੱਕ ਜਿਹੜੀ ਉਸਾਰੀ ਨੂੰ ਢਾਇਆ ਗਿਆ ਸੀ, ਉਸ ਤੋਂ ਬਾਅਦ
MLA ਸਾਹਿਬ ਵੱਲੋਂ ਜੋ ਕਿ ਇਹ ਤਕੜੀ ਜੋ ਕਿ ਬੜੀ ਕਾਰਵਾਈ ਕੀਤੀ ਜਾ ਰਹੀ ਹੈ। ਪੀਲਾ ਪੰਜਾ ਜੋ ਕਿ ਇਸ ਟਾਈਮ ਚਲਾਇਆ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਲਾਈਵ ਮੋਰਿੰਡਾ ਰੋਡ ਉੱਤੇ ਜੋ ਕਿ ਇਹ ਚੱਲ ਰਹੀ ਹੈ ਕਾਰਵਾਈ।
ਕਾਰਵਾਈ ਜਿਹੜੀ ਦੁਬਾਰਾ ਹੋਈ ਹੈ, ਕੀ ਕਹੋਗੇ ਜੀ?
ਇਹ ਕਾਰਵਾਈਆਂ ਦਾ ਸਿਲਸਿਲਾ ਇਦਾਂ ਹੀ ਜਾਰੀ ਰਹਿਣਾ ਹੈ।
ਜੀ।
ਜਿੰਨੀਆਂ ਵੀ ਇਹ ਗੈਰ ਕਾਨੂੰਨੀ ਕੰਸਟਰਕਸ਼ਨਸ ਨੇ, ਇਹ ਬੰਦ ਕਰ ਦਿੱਤੀਆਂ ਜਾਣ। ਮੈਂ ਅਧਿਕਾਰੀਆਂ ਨੂੰ ਵੀ ਕਿਹਾ ਵੀ ਅੱਖਾਂ ਬੰਦ ਨਾ ਕਰੋ।
ਜੀ।
ਜੇ ਕੋਈ ਬਿਨਾਂ ਨਕਸ਼ੇ ਪਾਸ ਕਰਾਏ ਸ਼ੋਰੂਮ ਬਣਾ ਰਿਹਾ, ਕੋਈ ਬਿਲਡਿੰਗ ਬਣਾ ਰਿਹਾ, ਉਸਾਰੀ ਕਰ ਰਿਹਾ, ਸੜਕ ਤੋਂ ਪ੍ਰੋਪਰ ਜਗ੍ਹਾ ਨਹੀਂ ਛੱਡਦਾ, ਉਹਨੂੰ ਇੰਨੀ ਬਿਲਡਿੰਗ ਬਣਾਉਣ ਨਾ ਦੇ, ਉਹਨੂੰ ਪਹਿਲਾਂ ਦੀ ਢਾਹ ਦੇਣੀ ਚਾਹੀਦੀ ਹੈ। ਸੋ ਕੋਈ ਵੀ ਮੈਨੂੰ ਮੀਡੀਆ ਵੱਲੋਂ ਕੰਪਲੇਂਟ ਆਉਂਦੀ ਹੈ, ਆਮ ਪਬਲਿਕ ਵੱਲੋਂ ਕੰਪਲੇਂਟ ਆਉਂਦੀ ਹੈ, ਮੈਂ ਜਾ ਕੇ ਉੱਥੇ, ਕਿਉਂਕਿ ਸੜਕਾਂ ਤੰਗ ਹੋ ਜਾਂਦੀਆਂ, ਮੁੜ ਕੇ ਇੱਥੇ ਐਕਸੀਡੈਂਟਸ ਹੋਣੇ। ਕੋਈ ਕਾਨੂੰਨੀ ਤੌਰ ਉੱਤੇ ਤੁਸੀਂ 33 ਫੁੱਟ ਜਗ੍ਹਾ ਛੱਡਣੀ ਨਹੀਂ, ਲੋਕਾਂ ਦੀ, ਸਰਕਾਰ ਦੀ ਜਗ੍ਹਾ ਨੂੰ ਦੱਬ ਕੇ ਬਿਲਡਿੰਗ ਨੂੰ ਉਸਾਰਨਾ ਇਹ ਗੈਰ ਕਾਨੂੰਨੀ ਹੈ, ਇਹਦੇ ਖਿਲਾਫ ਆ। ਉਹ ਪੁਰਾਣੇ MLA ਸੀ ਜਿਹੜੇ ਲੈ ਦੇ ਕੇ ਇਹਨਾਂ ਨੂੰ ਬਖਸ਼ ਦਿੰਦੇ ਸੀ। ਸਾਡੇ ਤੱਕ ਸਭ ਨੇ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਮੈਂ ਸਖਤੀ ਨਾਲ ਇਕੱਲੇ ਇਕੱਲੇ ਬੰਦੇ ਨੂੰ ਕਹਿਣਾ ਚਾਹੂੰਗੀ, ਮੇਰੇ ਹਲਕੇ 'ਚ ਜਿੱਥੇ ਵੀ ਕੋਈ ਬੈਠਾ, ਨਾ ਮੇਰੇ ਕੋਲ ਆਇਓ, ਨਾ ਮੈਂ ਕੁਝ ਲੈਣਾ, ਕੰਮ ਬੰਦ ਕਰ ਦਿਓ, ਅਦਰਵਾਈਜ਼ ਆ JCB ਨਾਲ ਹੀ ਹੈ, ਇਹ ਇਦਾਂ ਹੀ ਫਿਰ।
ਮੈਡਮ, ਇਹਦੇ ਕੋਈ ਨਕਸ਼ੇ ਵਗੈਰਾ ਵੀ ਪਾਸ ਕੀਤੇ ਗਏ ਸੀ? ਕਿਉਂਕਿ ਪਿਛਲੇ ਦਾ ਕਿਹਾ ਗਿਆ ਸੀ ਕਿ ਉਸਨੇ ਮਕਾਨ ਦੇ ਜਿਹੜੇ ਨਕਸ਼ੇ ਨੇ।
ਇਹਦਾ ਨਕਸ਼ਾ ਪਾਸ ਸੀਗਾ, ਜੋ ਨਕਸ਼ਾ ਪਾਸ ਸੀ ਉਹ ਤੇ ਇੱਕ ਦੋ ਸ਼ੋਰੂਮ ਬਣਦੇ ਸੀ।
ਜੀ।
ਬਾਕੀ ਤਾਂ ਬਾਕੀ ਜਗ੍ਹਾ ਇਹਨਾਂ ਨੇ ਆਪਣੇ ਆਪ ਹੀ ਕਵਰ ਕਰ ਲਈ ਨਾ। ਆਹ ਦੋ ਬਿਲਡਿੰਗਾਂ 'ਚ ਹੋਰ ਉਹ ਤੇ ਐਕਸ਼ਨ ਲੈ ਰਹੇ ਆ, ਨਾਲ ਹੀ ਨੇ।
ਜੀ।
ਉਹ ਨਕਸ਼ੇ ਨਹੀਂ ਪਾਸ ਕਰਾਏ, ਬਿਨਾਂ ਨਕਸ਼ੇ ਪਾਸ ਕਰਾਏ ਹੀ ਉਸਾਰੀਆਂ ਕੀਤੀਆਂ ਜਾ ਰਹੀਆਂ ਨੇ। ਸੋ ਇਹਦੇ ਪੂਰੀ ਸਖਤੀ ਨਾਲ ਅਸੀਂ ਐਕਸ਼ਨ ਲੈਣਾ ਹੈ। ਹੁਣ ਮੈਂ ਬੋਲ ਕੇ ਨਹੀਂ ਕਰਨਾ, ਆਹ ਬਸ ਤੁਸੀਂ ਦਿਖਾਉਂਦੇ ਤੁਰੇ ਜਾਓ।
ਕੁਰਾਲੀ ਦੀ ਗੱਲ ਕਰੀਏ, ਕੁਰਾਲੀ ਤਾਂ ਇਹ ਜਿਹੜਾ ਬੁਲਡੋਜ਼ਰ ਚੱਲ ਰਿਹਾ, ਉਸ ਤੋਂ ਬਾਅਦ ਕਿਆ ਖਰੜ ਜਾਂ ਮੁੱਲਾਂਪੁਰ ਗਰੀਬਦਾਸ ਜਾਂ ਨਵਾਂ ਗਾਂਵ, ਉਸ ਦੇ ਵਿੱਚ ਵੀ ਚੱਲੇਗਾ ਜੇਕਰ ਕੋਈ
ਦੇਖੋ, ਹੁਣ ਸਭ ਤੋਂ ਵੱਧ ਤਾਂ ਖਰੜ 'ਚ ਨੇ।
ਜੀ।
ਕੁਰਾਲੀ ਦਾ ਕੰਮ ਅਸੀਂ ਇੱਥੋਂ ਸਾਫ਼ ਕਰਕੇ, ਕਿਉਂਕਿ ਮੁੜ ਕੇ ਇਹਨਾਂ ਨੇ ਹਿੰਮਤ ਨਹੀਂ ਕਰਨੀ ਹੈ ਕੰਮ ਕਰਨ ਦੀ।
ਬਿਲਕੁਲ, ਬਿਲਕੁਲ।
ਅੱਜ ਤੋਂ ਬਾਅਦ।
ਕੁਰਾਲੀ ਦਾ ਕੰਮ ਕਰਕੇ ਅਸੀਂ ਜਾਣਾ ਖਰੜ।
ਜੀ।
ਖਰੜ ਦੇ ਨਾਲ ਹੀ ਕੰਮ ਸ਼ੁਰੂ ਕਰਨਾ ਨਵਾਂ ਗਾਉਂ 'ਚ। ਇਹ ਸਾਰਿਆਂ ਦਾ ਸਾਡਾ ਕਿਸੇ ਨਾਲ ਲੈਣ ਦੇਣ ਨਹੀਂ, ਨਾ ਸਾਨੂੰ ਕੋਈ ਡਰ ਹੈ, ਨਾ ਸਾਨੂੰ ਕੋਈ ਰੋਕ ਸਕਦਾ। ਆ ਪੱਕੀ ਪੱਕੀ ਰੱਖ ਲਈਏ ਨਾਲ ਜੇਸੀ।
ਬਿਲਕੁਲ, ਲੋਕ ਲਗਾਤਾਰ ਜਿਹੜੀ ਤੁਹਾਡੀ ਇਸ ਕਾਰਵਾਈ ਨੂੰ ਸਰਾਹ ਰਹੇ ਆ। ਉਹ ਕਹਿੰਦੇ ਵੀ ਜਿਹੜਾ ਇਹ ਕੰਮ ਹੋਇਆ ਬਹੁਤ ਵਧੀਆ ਹੋਇਆ, ਪਰ ਥੋੜਾ ਲੇਟ ਹੋ ਗਿਆ। ਜੇਕਰ ਪਹਿਲਾਂ ਹੁੰਦਾ ਤਾਂ ਹੋਰ ਜਿਹੜੀਆਂ ਉਸਾਰੀਆਂ ਹੋਈਆਂ ਉਹਨਾਂ ਨੂੰ ਵੀ ਜਿਹੜੀ ਰੋਕ ਲੱਗ ਜੂਗੀ।
ਦੇਖੋ, ਸਾਰਾ ਕੁਝ ਹਰ ਇੱਕ ਚੀਜ਼ ਦਾ ਇੱਕ ਸਮਾਂ ਹੁੰਦਾ ਹੈ। ਸਾਰਿਆਂ ਨੂੰ ਸਮਝਾਇਆ ਗਿਆ, ਵਾਰਨਿੰਗ ਦਿੱਤੀ ਗਈ ਹੈ, ਪਰ ਜੇ ਸਮਝਣਗੇ ਨਹੀਂ, ਗੱਲਾਂ ਦੇ ਨਾਲ ਨਹੀਂ ਸਮਝਣਗੇ, ਤਾਂ ਐਕਸ਼ਨ ਤਾਂ ਲੈਣਾ ਹੀ ਪਊਗਾ।
ਠੀਕ ਹੈ ਜੀ। ਸੋ ਇਹ
ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਜੋ ਕਿ ਨਜਾਇਜ਼ ਉਸਾਰੀਆਂ ਜੋ ਕਿ ਕੁਰਾਲੀ ਵਿਖੇ ਜਗ੍ਹਾ ਜਗ੍ਹਾ ਹੋ ਰਹੀਆਂ ਨੇ। ਸੋ ਮੈਡਮ ਅਨਮੋਲ ਗਗਨ ਮਾਨ ਜੋ ਕਿ ਫੁੱਲ ਐਕਸ਼ਨ ਮੋਡ ਦੇ ਵਿੱਚ ਇਸ ਟਾਈਮ ਹੋਏ ਹੋਏ ਨੇ, ਜੋ ਕਿ ਅੱਜ ਦੀ ਇਹ ਤੀਜੀ ਲੋਕੇਸ਼ਨ ਇੱਥੇ ਕਿ ਮੈਡਮ ਅਨਮੋਲ ਗਗਨ ਪਹੁੰਚੇ ਨੇ। ਇਸ ਕਾਰਵਾਈ ਨੂੰ ਖੁਦ ਉਹ ਆਪ ਅੱਗੇ ਹੋ ਕੇ ਕਰਵਾ ਰਹੇ ਨੇ।
ਉਸਾਰੀਆਂ ਜੋ ਕੀਤੀਆਂ
ਵੱਖ-ਵੱਖ ਜਗ੍ਹਾ ਤੇ ਜੋ ਕਿ ਕੁਰਾਲੀ ਵਿਖੇ ਇਹ ਕੰਮ ਹੋ ਰਿਹਾ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ Marshal News TV ਦੇ। ਵੀਡੀਓ ਨੂੰ ਵੱਧ ਤੋਂ ਵੱਧ ਨਾਲ ਦੇ ਨਾਲ ਸ਼ੇਅਰ ਵੀ ਜ਼ਰੂਰ ਕਰਿਓ ਤੇ ਕਮੈਂਟਾਂ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਦੱਸੋ, ਕਿਵੇਂ ਦਾ ਤੁਹਾਨੂੰ ਇਹ ਕਦਮ ਲੱਗਦਾ ਮੈਡਮ ਅਨਮੋਲ ਗਗਨ ਮਾਨ ਦਾ, ਕਿਵੇਂ ਤੁਸੀਂ ਦੇਖਦੇ ਹੋ ਇਸ ਚੀਜ਼ ਨੂੰ।
ਪਿਛਲੇ ਦਿਨੀ ਵੀ ਜਿਹੜੀ ਇਹ ਵੱਡੀ ਕਾਰਵਾਈ ਹੋਈ ਸੀ।
ਕੀ ਕੀਤਾ ਇੱਥੇ ਇਹਨਾਂ ਨੇ? ਕੀ ਪ੍ਰੋਬਲਮ
ਇਹ ਨਕਸ਼ਾ ਨਹੀਂ ਪਾਸ ਹੁੰਦਾ, 33 ਫੁੱਟ ਛੱਡ ਕੇ ਉਹ ਦੂਜੀ ਰੋਡ ਦਾ।
ਤੇ ਆ ਕਿਵੇਂ ਕੀਤਾ ਹੋਇਆ?
ਆਹ ਪੁਰਾਣਾ ਮੈਡਮ, 2004 ਤੋਂ ਪਹਿਲਾਂ ਬਣਿਆ ਹੋਇਆ।
ਏਦਾਂ ਦਾ ਕੀ ਨਾਮ ਹੈ?
ਭੈਣ ਜੀ ਨੇ ਕੀਤਾ ਹੋਇਆ ਹੈ। ਨਕਸ਼ਾ ਪਾਸ ਹੈ।
ਨਕਸ਼ਾ ਪਾਸ ਹੈ ਈਓ ਸਾਹਿਬ?
ਨਹੀਂ, ਨਕਸ਼ਾ ਪਾਸ ਨਹੀਂ ਹੈ। ਕਿੱਥੇ ਹੈ?
ਨਕਸ਼ਾ ਪਾਸ ਉਹ ਤਾਂ ਹੈ ਨਹੀਂ, ਨਕਸ਼ਾ ਪਾਸ ਹੈ, ਇਹ ਤਾਂ 2002 ਦਾ ਨਕਸ਼ਾ ਪਾਸ।
ਨਹੀਂ, 2023 ਸਾਲ ਨਹੀਂ ਪਤਾ ਹੈ, ਨਹੀਂ ਪਾਸ ਨਹੀਂ ਮੈਂ।
ਹਾਂ,
ਨਹੀਂ ਜੀ, ਬਹੁਤ ਐਕਚੁਅਲੀ ਮੇਰੇ ਕੋਲ ਤਾਂ, ਮੈਂ ਤਾਂ ਹੁਣੀ ਜੌਬ ਤੋਂ ਆਈ ਹਾਂ, ਮੈਂ ਤਾਂ ਦੇਖ ਕੇ ਬਾਹਰ ਆ ਗਈ।
ਦਿਖਾਓ ਨਕਸ਼ਾ ਕਿੱਥੇ ਹੈ?
ਐਕਚੁਅਲੀ ਨਕਸ਼ਾ ਪਾਸ ਆ, ਮਤਲਬ ਕੁਛ ਉਹ ਨਹੀਂ ਹੈ, ਇਨਲੀਗਲ ਨਹੀਂ ਹੈ, ਬਹੁਤ ਟਾਈਮ ਦਾ ਨਕਸ਼ਾ ਪਾਸ ਹੈ।
ਦੱਸ ਕਿੱਥੇ ਹੈ ਜੀ ਸਾਹਿਬ?
ਭੈਣ ਜੀ, 2002 ਦਾ ਬਹੁਤ ਪੁਰਾਣਾ ਹੋ ਗਿਆ।
2 ਸਾਲ ਤੋਂ ਬਾਅਦ ਤਾਂ ਵੈਲਿਡ ਨਹੀਂ ਹੁੰਦਾ ਨਾ।
ਤੁਹਾਨੂੰ ਮੰਡੇ ਸਾਹਿਬ ਦਿਖਾ ਦਾਂਗੇ, ਮੰਡੇ ਸਾਰਾ ਕੁਝ। ਐਕਚੁਅਲੀ ਉਹ ਪਿੰਡ ਗਏ ਆ ਸਾਡੇ।
ਹਾਂ, ਦੱਸ ਨਹੀਂ, ਦੱਸ ਵੀ ਆ ਹੈਗਾ ਜੀ ਆਪਣੇ।
ਨਹੀਂ, ਮੈਨੂੰ ਤੁਹਾਨੂੰ ਨੋਟ ਨਾ, ਕੋਈ ਨਹੀਂ, ਚਾਹ ਦੀ ਕੋਈ ਗੱਲ ਨਹੀਂ।
ਆਜੋ, ਚਾਹ ਪੀਂਦੇ ਆਪਾਂ, ਆਜੋ।
ਦੇਖੋ, ਆਪਣਾ ਤੁਹਾਡੇ ਨਾਲ ਕੋਈ ਗੁੱਸਾ ਨਹੀਂ, ਪਰ ਗੱਲ ਇਹ ਆ ਵੀ ਜਿਵੇਂ ਹੁਣ ਆਹ ਤੁਸੀਂ ਉਸਾਰੀ ਕਰ ਲਈ ਹਨਾ, ਇਹ ਸੜਕ ਦੇ ਬਿਲਕੁਲ ਉੱਪਰ ਹੈ ਤੇ ਇਹ ਇਲੀਗਲ ਹੈ।
ਹਾਂਜੀ। ਨਹੀਂ ਕਾਫੀ ਆਪਣਾ ਤਾਂ
ਨਕਸ਼ਾ ਇੱਥੇ ਪਾਸ ਭੈਣ ਜੀ ਹੋ ਹੀ ਨਹੀਂ ਸਕਦਾ।
ਨਹੀਂ, 2002 ਦਾ ਨਹੀਂ ਪਤਾ ਵੈਲਿਡ।
ਦੋ ਨਾਲੇ 2002 ਤੋਂ ਹੁਣ ਤਾਂ 2025 ਚੱਲੀ ਜਾਂਦਾ।
ਸਰ, ਇਹ ਵੀ ਉਹ ਪਰਲੇ ਪਾਸੇ ਵੀ ਇਹ ਪਹਿਲਾਂ ਹੀ। ਅਸੀਂ ਐਕਚੁਅਲੀ ਬਣਾਇਆ ਨਹੀਂ ਸੀਗੇ, ਘਰ ਬਣਾ ਹਾਂਜੀ।
ਹੋਰ ਕਿੱਥੇ ਆ? ਹੋਰ ਕਿੱਥੇ ਆ?
ਨਹੀਂ, ਮੈਂ ਕਿਹਾ ਸਾਰੇ ਹੀ ਨਕਸ਼ੇ ਸਾਡੇ ਪਾਸ ਹੋਏ ਹੋਏ ਨੇ।
ਨਹੀਂ, ਇਹ ਤਾਂ ਤੁਹਾਡੇ ਘਰ ਨੂੰ ਨਹੀਂ ਆਪਾਂ ਕੁਝ ਕਹਿ ਰਹੇ, ਇਹ ਤਾਂ ਹੁਣ ਜਿਹੜਾ ਪੁਰਾਣਾ ਤੁਹਾਡਾ ਬਣ ਗਿਆ ਹੈ।
ਇਹ ਬਹੁਤ ਟਾਈਮ ਦਾ ਲਿਆ ਹੋਇਆ, ਆਪਾਂ ਨੇ ਬਣਾਇਆ ਨਹੀਂ ਸੀਗਾ।
ਪਰ ਇੱਥੇ ਤੁਸੀਂ ਲੈ ਕੇ ਇਹਨੂੰ ਰੱਖ ਹੀ ਸਕਦੇ ਹੋ, ਇੱਥੇ ਪਾਰਕ ਬਣਾ ਲੈਣਾ। ਆਹ ਆਈਡੀਆ ਇਹਦੇ ਤੁਸੀਂ ਸ਼ੋਰੂਮ
ਇਹਨੂੰ 33 ਫੁੱਟ ਛੱਡ ਕੇ ਬਣਾਉਣਾ ਪੈਣਾ ਜੀ, ਜਿੰਨੀ ਜਗ੍ਹਾ ਹੈ।
ਹਾਂਜੀ ਸਰ, ਫਿਰ ਸੜਕ ਤੋਂ
33 ਫੁੱਟ ਛੱਡ ਕੇ ਇੱਥੇ ਬਣ ਸਕਦਾ ਨਾ?
ਹਾਂ, 33 ਫੁੱਟ ਛੱਡ ਕੇ ਮੈਡਮ ਜੀ।
ਕਿੰਨਾ ਛੱਡਿਆ ਹੋਇਆ ਇਹਨਾਂ ਨੇ?
ਛੱਡੇ ਨਹੀਂ ਹੋਈ ਸਾਰੇ ਸਾਰੇ ਕਿੱਦਾਂ ਦਾ।
ਨਹੀਂ, ਮੈਂ ਸਰ ਪਹਿਲੇ ਤੁਸੀਂ ਸੜਕ ਤੋਂ ਤਾਂ ਦੇਖੋ ਕਿੰਨਾ ਫਰਕ ਹੈ।
ਨਹੀਂ, ਆਪਣੀ ਮਾਲਕੀ ਚੋਂ 33 ਫੁੱਟ ਕੱਢਣਾ ਪੈਣਾ ਮੈਨੂੰ। ਦੱਸ ਵੀ ਕਿੱਥੇ ਆਪਣੇ ਕਿੱਥੇ ਵਾ, ਦੱਸ ਵੀ ਪਿੱਤਾ ਪਿੱਤਾ ਵਾ ਕੇ ਦੱਸ, ਪਿੱਤਾ ਵਾ ਕੇ ਦੱਸ ਕਿੰਨਾ ਹੈ।
ਕੀ ਕੀ ਕੀਤਾ ਹੋਇਆ ਇਹ?
ਐਕਸਟਰਾ ਇਹਨਾਂ ਨੇ ਕਵਰ ਕੀਤਾ ਹੋਇਆ ਫਿਲਹਾਲ।
ਤੁਸੀਂ ਸਰ ਜ਼ਿਆਦਾ ਨਹੀਂ ਸਰ, ਸਿਰਫ ਮੇਰੇ ਖਿਆਲ 'ਚ ਥੋੜਾ ਬਹੁਤ ਹੋਊਗਾ ਜਿੱਥੇ ਤੱਕ ਮਾਲਕੀ ਆ।
ਕਿੰਨਾ ਕੀਤਾ ਹੋਇਆ?
5-6 ਫੁੱਟ।
ਆਪਾਂ ਨੇ ਇੱਥੇ।
5-6 ਫੁੱਟ।
ਮਾਲਕੀ ਚੋਂ 33 ਫੁੱਟ ਛੱਡਣਾ ਨਾ।
ਹਾਂਜੀ।
ਹਾਂ, ਮਾਲਕੀ ਚੋਂ।
ਇਹ ਕਿੰਨਾ ਕਿੰਨਾ ਘਟਦਾ?
5-6 ਫੁੱਟ ਇਹਨਾਂ ਨੇ ਜ਼ਿਆਦਾ ਕਵਰ ਕੀਤਾ।
5-6 ਫੁੱਟ। ਇਹਨੂੰ ਠੀਕ ਕਰੋ।
ਹਾਂਜੀ ਮੈਮ, ਜ਼ਰੂਰ ਕਰ ਲਾਂਗੇ।
ਕਿਵੇਂ ਕਰੋਗੇ ਠੀਕ?
ਜ਼ਰੂਰ। ਨਹੀਂ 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 ਨਹੀਂ।
ਹਾਂ, ਨਾ ਨਾ, ਬੋਲਣ ਦੋ।
ਅਸੀਂ ਆਫਿਸ 'ਚ ਗਲਤੀ ਕੀਤੀ, ਉਹਨਾਂ ਨੇ ਬੋਲਿਆ ਕਿ ਤੁਹਾਨੂੰ ਜਿੰਨੇ ਜਿੰਨੇ ਦਾ ਟਾਈਮ ਚਾਹੀਦਾ ਹੈ, ਤੁਸੀਂ ਗੱਲ ਕਰ ਲਓ ਔਰ ਪਿੱਛੇ ਕਰ ਲਿਓ।
ਹਾਂ ਹਾਂ
ਉਹਨਾਂ ਨੇ ਸਾਨੂੰ ਕਾਲ ਕਰਕੇ ਦੇਖਿਆ
ਵਿੱਚ ਪਿੱਛੇ ਕਰ ਲਾਂਗੇ।
ਹਾਂ, ਪਿੱਛੇ ਕਰ ਲਓਗੇ?
ਤੇ ਅਸੀਂ ਪਿੱਛੇ ਕਰ ਰਹੇ ਉਹਨਾਂ ਨੂੰ ਲੱਗਿਆ ਹੋਇਆ। ਹਾਂਜੀ,
ਹਾਂਜੀ ਮੈਮ, ਜ਼ਰੂਰ।
ਸਾਂਭ ਲਓਗੇ ਆਪੇ ਹੀ? ਨਹੀਂ ਤਾਂ ਜੇਸੀਬੀ ਨਾਲ ਹੈਗੀ ਹੈ, ਜੇਸੀਬੀ ਚਲਾ ਦੇਣੀ ਹੈ।
ਨਹੀਂ ਮੈਮ, ਕਰ ਲਾਂਗੇ।
ਹੁਣ ਤੁਸੀਂ ਮੇਰੀ ਮੰਮੀ ਦੀ ਏਜ ਦੇ ਹੋ, ਹੁਣ ਆਪ ਆਏ ਹੋ, ਇਹਨੂੰ ਪਿੱਛੇ ਕਰ ਲਓ।
ਨਹੀਂ, ਕਰ ਲਾਂਗੇ, 5 ਫੁੱਟ ਹੀ ਹੈ, ਕਰ ਲਾਂਗੇ। ਹਾਂਜੀ।
6 ਫੁੱਟ ਦਾ ਹੀ ਰੌਲਾ ਨਾ?
ਹਾਂਜੀ।
5 ਫੁੱਟ ਦਾ
5 ਫੁੱਟ, 5 ਫੁੱਟ ਬਹੁਤ ਹੁੰਦਾ।
ਪਿੱਛੇ ਕਰਨ ਲੱਗਿਆ।
ਚਲੋ ਕੋਈ ਗੱਲ ਨਹੀਂ ਮੈਮ, ਕਰ ਲਾਂਗੇ।
ਅਸੀਂ ਇੱਕ ਕਰ ਲਿਆ ਸੀ ਪਿੱਛੇ, ਦੋ ਅਸੀਂ ਕਰ ਰਹੇ ਹਾਂ।
ਹਾਂ
ਦੋ ਪਿੱਲਰ ਹੈ ਨਾ, ਇੱਕ ਪਿੱਛੇ ਨਜ਼ਦੀਕ ਉਹਨਾਂ ਨੇ ਨੇੜੇ ਦੇ, ਦੋ ਅਸੀਂ ਕਰ ਰਹੇ ਹਾਂ।
ਹਾਂ, ਕਿਉਂਕਿ ਜੇ ਇਹਨੂੰ ਛੱਡਾਂਗੇ, ਬਾਕੀ ਸਾਰਾ ਸਾਫ਼ ਕਰ ਰਹੇ ਹਾਂ ਅਸੀਂ, ਤੇ ਸਾਰੇ ਬੋਲਦੇ ਆ।
ਹਾਂਜੀ ਹਾਂਜੀ ਠੀਕ ਹੈ ਮੈਮ, ਕੋਈ ਗੱਲ ਨਹੀਂ, ਤੁਸੀਂ ਆਪਣੀ ਜਗ੍ਹਾ ਤੇ ਵੀ ਅਸੀਂ ਕਰ ਲਾਂਗੇ।
ਠੀਕ ਹੈ, ਇਹਨੂੰ ਕਰ ਲਓ, ਇਹਨੂੰ ਪਿੱਛੇ। ਹਫਤਾ ਤੁਹਾਡੇ ਕੋਲ, 7 ਕੁ ਦਿਨਾਂ ਦੇ ਵਿੱਚ ਇਹਨੂੰ ਜਾਂ ਢਾਓ ਜਾਂ ਆਪੀ ਕਰ ਲਓ ਜਾਂ ਇਹਨੂੰ ਪਿੱਛੇ ਕਰ ਲਓ, ਅਦਰਵਾਈਜ਼ ਤਾਂ ਆਪਾਂ ਭੇਜ ਦੇਣੀ ਹੈ ਇੱਥੇ ਜੇਸੀਬੀ ਆਈ।
ਹਾਂਜੀ। ਨਹੀਂ, ਕਰ ਲੈਣੀ। ਇੱਕ ਸਾਈਡ ਤਾਂ ਹੋਈ ਹੋਈ ਹੈ ਮੈਡਮ, ਇੱਕ ਸਾਈਡ ਹੀ ਹੈ। ਇੱਕ ਸਾਈਡ ਹੋਈ ਹੋਈ ਹੈ ਮੈਮ, ਇੱਕ ਸਾਈਡ ਹੀ ਹੈ।
ਹਾਂ, ਕਿਉਂਕਿ ਮੁੜ ਕੇ ਦਿੱਕਤ ਸੜਕਾਂ ਤੇ ਬਹੁਤ ਆਉਂਦੀ ਹੈ। ਇੱਥੇ ਹੌਲੀ ਹੌਲੀ ਸ਼ੋਰੂਮ ਬਣਨਗੇ, ਇੱਥੇ ਸ਼ੁਰੂ ਹੋ ਜਾਣੀਆਂ ਖੜਨੀਆਂ। ਪਹਿਲਾਂ ਜੋ ਹੋ ਗਿਆ ਉਹ ਆਪਾਂ ਕੁਝ ਕਰ ਨਹੀਂ ਸਕਦੇ, ਉਹ ਪੁਰਾਣੇ MLA ਜਾਂ ਪੁਰਾਣੇ ਅਫਸਰਾਂ ਦੇ ਕਸੂਰ ਆ। ਹੁਣ ਆਪਾਂ ਇਹ ਚੀਜ਼ਾਂ ਬਿਲਕੁਲ ਨਹੀਂ ਨਾ, ਇਲੀਗਲ ਕੰਸਟਰਕਸ਼ਨ ਲਗਾਤਾਰ ਚੱਲ ਰਹੀ ਹੈ। ਸੋ ਆਹ ਹਫਤਾ ਹੈਗਾ, ਹਫਤਾ ਹੈਗਾ, 5 ਫੁੱਟ ਪਿੱਛੇ ਕਰ ਲਓ।
ਨਹੀਂ, ਕੋਈ ਗੱਲ ਨਹੀਂ ਮੈਮ, 5 ਫੁੱਟ ਦਾ 5 ਫੁੱਟ ਕਰ ਲਾਂਗੇ। ਹਾਂਜੀ, thank you.
ਠੀਕ ਹੈ ਜੀ, Thank you.
ਸੋ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਜੋ ਕਿ ਕਾਰਵਾਈ ਕੀਤੀ ਗਈ ਹੈ ਮੈਡਮ ਅਨਮੋਲ ਗਗਨ ਮਾਨ ਵੱਲੋਂ।
ਇਹਨਾਂ ਦੀ ਗਲਤੀ 5-6 ਫੁੱਟ ਦੀ ਹੈ, ਉਹ ਪਿੱਛੇ ਕਰਨਾ ਹੀ ਪੈਣਾ।
ਇਹ ਨਕਸ਼ਾ ਕਹਿੰਦੇ ਜੀ ਜੀ
ਜੋ ਕਾਨੂੰਨ ਆ, ਕਾਨੂੰਨ ਨਹੀਂ ਤੋੜਨਾ। ਇਸ ਗੱਲੋਂ ਅਸੀਂ ਪੂਰੇ ਸਟ੍ਰਿਕਟ ਆ, ਕਿਉਂਕਿ ਜੇ ਹਰ ਇੱਕ ਨੂੰ ਛੋਟ ਦੇਣ ਲੱਗੇ, ਫਿਰ ਹੌਲੀ ਹੌਲੀ ਸਾਰੀ ਕਰਨ ਲੱਗ ਜਾਣ।
ਜੀ
ਸੋ ਆਪਣੇ ਆਪ ਕਰ ਲੈਣਗੇ ਜਿੰਨਾ ਕਿ ਇਹਨੂੰ ਠੀਕ ਲੱਗਦਾ, ਜਿੰਨਾ ਕਿ ਇਹਨਾਂ ਦਾ ਬਚਦਾ।
ਜੀ।
ਮੈਂ ਤਾਂ ਕਿਸੇ ਦਾ ਅਸੀਂ ਨੁਕਸਾਨ ਕਰਕੇ ਨਹੀਂ ਕੁਛ, ਪਰ ਤੁਸੀਂ ਸਰਕਾਰੀ ਜਗ੍ਹਾ ਨਹੀਂ ਬਦਲ ਸਕਦੇ। ਜੋ ਸੜਕਾਂ ਦਾ ਏਰੀਆ ਆਉਂਦਾ, ਤੁਸੀਂ 33 ਫੁੱਟ ਆਪਣੀ ਮਾਲਕੀ ਚੋਂ ਛੱਡ ਕੇ ਪਿੱਛੇ ਕਰਨਾ, ਉਹ ਹਰ ਇੱਕ ਲਈ ਜ਼ਰੂਰੀ ਹੈ। ਅੱਗੇ ਤੋਂ ਧਿਆਨ ਰੱਖਿਓ ਵੀ ਜੇਸੀਬੀ ਜਿਹਨੇ ਵੀ ਇਲੀਗਲ ਕੰਸਟਰਕਸ਼ਨ ਕਰ ਲਈ, ਕਿਸੇ ਦੇ ਸ਼ਹਿ ਚ ਆ ਕੇ ਨਾ ਕਰਿਓ, ਨਾ ਕਮੇਟੀ ਦੀ ਸ਼ਹਿ ਚ ਆ ਕੇ ਕਰਿਓ, ਨਾ ਕਿਸੇ ਲੀਡਰ ਦੀ ਸ਼ਹਿ ਚ ਆ ਕੇ ਕਰਿਓ। ਮੈਂ ਜੇਸੀਬੀ ਉੱਥੇ ਚਲਾ ਦੇਣੀ ਜੀ।
Thank you. Thank you.
Thank you.
ਸੋ ਇਹ ਨੇ ਮੈਡਮ ਅਨਮੋਲ ਗਗਨ ਮਾਨ, ਜਿਨ੍ਹਾਂ ਵੱਲੋਂ ਸਖਤ ਜਿਹੜੀ
ਸੋ ਇਹ ਸਨ ਮੈਡਮ ਅਨਮੋਲ ਗਗਨ ਮਾਨ, ਜਿਨ੍ਹਾਂ ਵੱਲੋਂ ਸਖਤ ਹਦਾਇਤਾਂ ਤੇ ਕਾਰਵਾਈ ਬਾਰ-ਬਾਰ ਕੀਤੀ ਜਾ ਰਹੀ ਹੈ। ਕੁਰਾਲੀ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾਵਾਂ ਦੇ ਉੱਪਰ ਜੋ ਕਿ ਜੇਸੀਬੀ ਦਾ ਪੰਜਾ, ਜੋ ਕਿ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। ਸੋ ਉਹਨਾਂ ਵੱਲੋਂ ਸਖਤ ਹਦਾਇਤਾਂ ਨੇ ਪਹਿਲਾਂ ਹੀ ਜੋ ਕਿ ਨਜਾਇਜ਼ ਉਸਾਰੀ ਕਰ ਰਹੇ ਨੇ ਜਾਂ ਕਰਨ ਦੀ ਤਗਾਦ ਦੇ ਵਿੱਚ ਨੇ ਕਿ ਇਹ ਚੀਜ਼ਾਂ ਪਹਿਲਾਂ ਹੀ ਕੰਟਰੋਲ ਕਰ ਲਿੱਤੀਆਂ ਜਾਣ, ਅਦਰਵਾਈਜ਼ ਜੋ ਕਿ ਜੇਸੀਬੀ ਸਾਡੇ ਨਾਲ ਹੀ ਹੁੰਦੀ, ਅਸੀਂ ਨਾਲ ਦੀ ਨਾਲ ਜੋ ਕਿ ਜੇਸੀਬੀ ਚਲਾ ਦਿੱਤੀ ਜਾਵੇਗੀ।
ਮੌਕੇ ਦੇ ਤਸਵੀਰਾਂ ਨੇ,
ਇਹ ਮੌਕੇ ਦੀ ਤਸਵੀਰਾਂ ਤੁਸੀਂ ਦੇਖ ਰਹੇ ਹੋ Marshal News TV ਉੱਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰੋ, ਨਾਲ ਦੀ ਨਾਲ ਕਮੈਂਟਾਂ ਵਿੱਚ ਵੀ ਜ਼ਰੂਰ ਦੱਸੋ ਤੁਹਾਨੂੰ ਕਿਵੇਂ ਦਾ ਜੋ ਕਿ ਮੈਡਮ ਵੱਲੋਂ ਇਹ ਕੰਮ ਕੀਤਾ ਜਾ ਰਿਹਾ, ਕਿਵੇਂ ਦਾ ਤੁਹਾਡਾ ਵਿਚਾਰ ਨੇ ਇਸ ਕੰਮ ਵਿੱਚ, ਕਿਵੇਂ ਦੇ ਤੁਹਾਡੇ ਸਲਾਹ ਹੈ ਜੋ ਕਿ ਕਮੈਂਟਾਂ ਵਿੱਚ ਜ਼ਰੂਰ ਦਿਓ।